ਧਿਆਨ ਦੇਣ ਯੋਗ ਬਹੁਤ ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ। ਨੰਬਰ ਇੱਕ, ਮੂਲੀ ਵਾਲੇ ਪਰੌਂਠੇ ਸਵਾਦਿਸ਼ਟ ਬਣਾਉਣ ਲਈ ਇਸ ਵਿੱਚ ਹਿੰਗ ਅਤੇ ਭੁੰਨੇ ਹੋਏ ਚਨਿਆਂ ਦੀ ਦਾਲ ਨੂੰ ਪੀਸ ਕੇ ਆਟੇ ਵਿੱਚ ਪਾਉਣ ਨਾਲ ਪਰੌਂਠੇ ਬਹੁਤ ਹੀ ਸਵਾਦ ਬਣਨਗੇ। ਨੰਬਰ ਦੋ, ਸੂਜੀ ਨੂੰ ਕਾਫੀ ਸਮਾਂ ਸਟੋਰ ਕਰਕੇ ਰੱਖਣ ਲਈ ਇਸ ਨੂੰ ਪਹਿਲਾਂ ਪੰਜ ਸੱਤ ਮਿੰਟ ਹਲਕੇ ਸੇਕ ਤੇ ਭੁੰਨ ਲੈਣਾ ਚਾਹੀਦਾ ਹੈ। ਇਸ ਨਾਲ ਸੂਜੀ ਕਾਫੀ ਸਮਾਂ ਖਰਾਬ ਨਹੀਂ ਹੁੰਦੀ। ਨੰਬਰ ਤਿੰਨ, ਪਾਲਕ ਨੂੰ ਤਾਜ਼ਾ ਰੱਖਣ ਲਈ ਪਹਿਲਾਂ ਉਸਨੂੰ ਧੋ ਕੇ ਕੱਟ ਲਓ, ਫਿਰ ਉਸਨੂੰ ਸੁਕਾ ਕੇ ਇੱਕ ਜ਼ਿਪ ਲੌਕ ਬੈਗ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਕਾਫੀ ਸਮਾਂ ਖਰਾਬ ਨਹੀਂ ਹੋਵੇਗੀ। ਨੰਬਰ ਚਾਰ, ਇਮਲੀ ਨੂੰ ਖਰਾਬ ਹੋਣ ਤੋਂ ਬਚਾਉਣ ਲਈ ਇਸ ਨੂੰ ਨਮਕ ਵਾਲੇ ਪਾਣੀ ਵਿੱਚ ਮਿਲਾ ਕੇ ਧੁੱਪ ਵਿੱਚ ਸੁਕਾ ਲੈਣਾ ਚਾਹੀਦਾ ਹੈ। ਇਸ ਤਰ੍ਹਾਂ ਉਹ ਕਾਫੀ ਸਮਾਂ ਖਰਾਬ ਨਹੀਂ ਹੋਵੇਗੀ। ਨੰਬਰ ਪੰਜ, ਆਲੂਆਂ ਨੂੰ ਕਾਲੇ ਹੋਣ ਤੋਂ ਬਚਾਉਣ ਲਈ ਇਹਨਾਂ ਨੂੰ ਕੱਟ ਕੇ ਬਰਫ਼ ਵਾਲੇ ਪਾਣੀ ਵਿੱਚ ਭਿਉਂ ਕੇ ਰੱਖਣਾ ਚਾਹੀਦਾ ਹੈ। ਨੰਬਰ ਛੇ, ਤੰਦੂਰ ਵਾਲੀ ਰੋਟੀ ਬਣਾਉਂਦੇ ਸਮੇਂ ਆਟੇ ਵਿੱਚ ਥੋੜ੍ਹਾ ਜਿਹਾ ਦਹੀਂ ਮਿਲਾ ਲੈਣਾ ਚਾਹੀਦਾ ਹੈ। ਇਸ ਨਾਲ ਉਹ ਬਹੁਤ ਹੀ ਨਰਮ ਬਣਦੀ ਹੈ। ਨੰਬਰ ਸੱਤ, ਅਦਰਕ ਦਾ ਛਿਲਕਾ ਜਲਦੀ ਲਾਹੁਣ ਲਈ ਇਸ ਨੂੰ ਚਾਕੂ ਦੀ ਬਜਾਏ ਚਮਚ ਨਾਲ ਛਿੱਲਣਾ ਚਾਹੀਦਾ ਹੈ। ਨੰਬਰ ਅੱਠ, ਦਾਲਾਂ ਨੂੰ ਕੀੜਿਆਂ ਤੋਂ ਬਚਾਉਣ ਲਈ ਦਾਲਾਂ ਵਾਲੇ ਡੱਬਿਆਂ ਵਿੱਚ ਨਿੰਮ ਦੇ ਕੁਝ ਸੁੱਕੇ ਪੱਤੇ ਪਾ ਦੇਣੇ ਚਾਹੀਦੇ ਹਨ। ਇਸ ਨਾਲ ਦਾਲਾਂ ਖਰਾਬ ਨਹੀਂ ਹੋਣਗੀਆਂ। ਨੰਬਰ ਨੌ, ਸਬਜ਼ੀਆਂ ਜਾਂ ਫਲਾਂ ਨੂੰ ਵਰਤਣ ਤੋਂ ਪਹਿਲਾਂ ਉਹਨਾਂ ਨੂੰ ਪਾਣੀ ਵਿੱਚ ਬੇਕਿੰਗ ਸੋਡਾ ਪਾ ਕੇ ਪੰਦਰਾਂ ਮਿੰਟ ਡੁਬੋ ਕੇ ਰੱਖਣ ਨਾਲ ਉਹਨਾਂ ਉੱਪਰ ਲੱਗੇ ਬੈਕਟੀਰੀਆ ਨਿਕਲ ਜਾਂਦੇ ਹਨ। ਨੰਬਰ ਦਸ, ਖਾਣੇ ਨੂੰ ਵਾਰ-ਵਾਰ ਕਦੇ ਵੀ ਗਰਮ ਨਾ ਕਰੋ, ਇਸ ਨਾਲ ਉਸਦੇ ਪੌਸ਼ਟਿਕ ਤੱਤ ਨਸ਼ਟ ਹੋ ਜਾਂਦੇ ਹਨ। ਆਓ ਜਾਣਦੇ ਹਾਂ ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ ਅਤੇ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਨੰਬਰ ਇੱਕ, ਬਾਜ਼ਾਰ ਵਿੱਚ ਉਪਲਬਧ ਨਿੰਮ ਜਾਂ ਚੰਦਨ ਦੀ ਬਣੀ ਕੰਘੀ ਵਾਲਾਂ ਨੂੰ ਬਹੁਤ ਸੁੰਦਰ ਬਣਾਉਂਦੀ ਹੈ। ਅਜਿਹੇ ਵਿੱਚ ਸਿਰ ਉੱਤੇ ਪਸੀਨੇ ਕਾਰਨ ਆਉਣ ਵਾਲੀ ਬਦਬੂ ਤੋਂ ਵੀ ਰਾਹਤ ਮਿਲਦੀ ਹੈ।
ਨੰਬਰ ਦੋ, ਜਦੋਂ ਵੀ ਤੁਸੀਂ ਆਪਣੇ ਚਿਹਰੇ ਉੱਪਰ ਮੇਕਅਪ ਕਰਨਾ ਸ਼ੁਰੂ ਕਰਦੇ ਹੋ ਤਾਂ ਆਪਣੇ ਚਿਹਰੇ ਉੱਪਰ ਲਗਾਉਣ ਵਾਲੇ ਬੁਰਸ਼ਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਨਾਲ ਸਾਫ਼ ਜ਼ਰੂਰ ਕਰੋ, ਕਿਉਂਕਿ ਜੇਕਰ ਇਹ ਗੰਦੇ ਹੋ ਗਏ ਹੋਣ ਤਾਂ ਇਹ ਤੁਹਾਡੇ ਚਿਹਰੇ ਨੂੰ ਖਰਾਬ ਵੀ ਕਰ ਸਕਦੇ ਹਨ। ਨੰਬਰ ਤਿੰਨ, ਅਖਬਾਰ ਨੂੰ ਕਦੇ ਵੀ ਰੋਟੀਆਂ ਵਾਲੇ ਡੱਬੇ ਵਿੱਚ ਨਾ ਰੱਖੋ। ਇਸ ਨਾਲ ਤੁਹਾਡੀਆਂ ਰੋਟੀਆਂ ਖਰਾਬ ਹੋ ਸਕਦੀਆਂ ਹਨ ਤੇ ਨਾਲ ਹੀ ਇਹ ਸਾਡੀ ਸਿਹਤ ਲਈ ਵੀ ਬਹੁਤ ਹੀ ਹਾਨੀਕਾਰਕ ਹੈ। ਨੰਬਰ ਚਾਰ, ਜੇਕਰ ਤੁਹਾਡੀ ਕੈਂਚੀ ਜਾਂ ਫਿਰ ਚਾਕੂ ਖੁੰਡਾ ਹੋ ਗਿਆ ਹੋਵੇ ਤਾਂ ਉਸ ਉੱਪਰ ਰੋਟੀ ਲਪੇਟਣ ਵਾਲਾ ਪੇਪਰ ਘਸਾ ਦਿਓ। ਇਸ ਦੀ ਮਦਦ ਨਾਲ ਉਹ ਆਸਾਨੀ ਨਾਲ ਤਿੱਖਾ ਹੋ ਜਾਵੇਗਾ। ਨੰਬਰ ਪੰਜ, ਸੌਣ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਸਿਰਹਾਣੇ ਥੱਲੇ ਪਿੱਪਲ ਦਾ ਪੱਤਾ ਰੱਖ ਕੇ ਸੌਂ ਜਾਓ ਤਾਂ ਇਸ ਨਾਲ ਤੁਹਾਨੂੰ ਬਹੁਤ ਹੀ ਆਰਥਿਕ ਲਾਭ ਮਿਲੇਗਾ। ਇਸ ਦੇ ਨਾਲ ਹੀ ਤੁਹਾਡੀ ਬਿਮਾਰੀ ਵੀ ਦੂਰ ਹੋ ਸਕਦੀ ਹੈ। ਨੰਬਰ ਛੇ, ਸਵੇਰ ਦੇ ਸਮੇਂ ਖਾਲੀ ਪੇਟ ਉਲਟਾ ਜੇਕਰ ਤੁਸੀਂ ਲਮਕ ਲਵੋ ਤਾਂ ਇਸ ਨਾਲ ਦਿਨਾਂ ਵਿੱਚ ਹੀ ਲੰਬਾਈ ਵਧਣ ਲੱਗ ਜਾਵੇਗੀ। ਨੰਬਰ ਸੱਤ, ਜੇਕਰ ਤੁਹਾਡੇ ਜੋੜਾਂ ਵਿੱਚ ਜ਼ਿਆਦਾ ਦਰਦ ਰਹਿੰਦਾ ਹੈ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਸਰ੍ਹੋਂ ਦੇ ਤੇਲ ਨੂੰ ਕੋਸਾ ਕਰਕੇ ਆਪਣੀ ਧੁੰਨੀ ਵਿੱਚ ਤਿੰਨ ਚਾਰ ਬੂੰਦਾਂ ਪਾ ਲਓ ਤੇ ਨਾਲ ਹੀ ਆਲੇ ਦੁਆਲੇ ਮਾਲਿਸ਼ ਵੀ ਜ਼ਰੂਰ ਕਰੋ। ਨੰਬਰ ਅੱਠ, ਪਾਚਨ ਕਿਰਿਆ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਹੋਵੇ ਤਾਂ ਸਰ੍ਹੋਂ ਦਾ ਤੇਲ ਆਪਣੀ ਧੁੰਨੀ ਵਿੱਚ ਰੋਜ਼ਾਨਾ ਪਾਓ। ਇਸ ਨਾਲ ਅਨੇਕਾਂ ਹੀ ਲਾਭ ਮਿਲਣਗੇ ਤੇ ਨਾਲ ਹੀ ਪਾਚਨ ਤੰਤਰ ਵੀ ਠੀਕ ਹੋਣ ਲੱਗ ਜਾਵੇਗਾ। ਨੰਬਰ ਨੌ, ਜੇਕਰ ਤੁਸੀਂ ਮੋਟਾਪੇ ਜਾਂ ਜੋੜਾਂ ਦੇ ਦਰਦ ਤੋਂ ਪਰੇਸ਼ਾਨ ਹੋ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਨਾਭੀ ਵਿੱਚ ਜੈਤੂਨ ਦਾ ਤੇਲ ਲਗਾ ਕੇ ਮਸਾਜ ਕਰੋ। ਅਜਿਹਾ ਕਰਨ ਨਾਲ ਕੁਝ ਹੀ ਦਿਨਾਂ ਵਿੱਚ ਤੁਹਾਨੂੰ ਮੋਟਾਪੇ ਅਤੇ ਜੋੜਾਂ ਦੇ ਦਰਦ ਤੋਂ ਕਾਫੀ ਰਾਹਤ ਮਿਲੇਗੀ। ਨੰਬਰ ਦਸ, ਜੇਕਰ ਤੁਹਾਡੇ ਹਰ ਸਮੇਂ ਬੁੱਲ੍ਹ ਅਤੇ ਅੱਡੀਆਂ ਫਟੀਆਂ ਹੀ ਰਹਿੰਦੀਆਂ ਹਨ ਤਾਂ ਇਸ ਲਈ ਰੋਜ਼ਾਨਾ ਸਰ੍ਹੋਂ ਦਾ ਤੇਲ ਆਪਣੀ ਧੁੰਨੀ ਵਿੱਚ ਪਾ ਲਓ। ਇਸ ਨਾਲ ਤੁਹਾਡੇ ਬੁੱਲ੍ਹ ਕਦੇ ਵੀ ਫਟਣਗੇ ਨਹੀਂ ਤੇ ਕੁਦਰਤੀ ਤੌਰ ਤੇ ਗੁਲਾਬੀ ਵੀ ਹੋਣ ਲੱਗ ਜਾਣਗੇ। ਨੰਬਰ ਗਿਆਰਾਂ, ਜੇਕਰ ਤੁਸੀਂ ਰੋਜ਼ਾਨਾ ਆਪਣੀ ਧੁੰਨੀ ਵਿੱਚ ਤੇਲ ਪਾਉਂਦੇ ਹੋ ਤੇ ਨਾਲ ਹੀ ਉਸ ਦੇ ਆਲੇ ਦੁਆਲੇ ਮਾਲਿਸ਼ ਕਰਦੇ ਹੋ ਤਾਂ ਇਸ ਨਾਲ ਤੁਹਾਡਾ ਤਣਾਅ ਘੱਟ ਹੋਵੇਗਾ ਤੇ ਤੁਸੀਂ ਟੈਨਸ਼ਨ ਲੈਣੀ ਛੱਡ ਦਿਓਗੇ, ਜਿਸ ਕਾਰਨ ਤੁਸੀਂ ਅਨੇਕਾਂ ਹੀ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹੋ।
ਨੰਬਰ ਬਾਰਾਂ, ਜੇਕਰ ਤੁਸੀਂ ਪਨੀਰ ਨੂੰ ਨਰਮ ਬਣਾਉਣਾ ਚਾਹੁੰਦੇ ਹੋ ਤਾਂ ਗਰਮ ਪਾਣੀ ਵਿੱਚ ਨਮਕ ਪਾ ਕੇ ਉਸ ਨੂੰ ਕੁਝ ਸਮੇਂ ਲਈ ਉਸ ਪਾਣੀ ਵਿੱਚ ਰੱਖ ਦਿਓ। ਇਸ ਨਾਲ ਪਨੀਰ ਬਹੁਤ ਹੀ ਨਰਮ ਹੋ ਜਾਵੇਗਾ। ਨੰਬਰ ਤੇਰਾਂ, ਜਦੋਂ ਵੀ ਤੁਸੀਂ ਪਿਆਜ਼ ਨੂੰ ਕੱਟਦੇ ਹੋ ਤਾਂ ਉਸ ਨੂੰ ਕੁਝ ਸਮੇਂ ਲਈ ਫਰਿੱਜ ਵਿੱਚ ਰੱਖ ਲਓ। ਇਸ ਨਾਲ ਪਿਆਜ਼ ਨੂੰ ਕੱਟਣ ਸਮੇਂ ਅੱਖਾਂ ਵਿੱਚੋਂ ਹੰਝੂ ਨਹੀਂ ਆਉਣਗੇ। ਨੰਬਰ ਚੌਦਾਂ, ਜਿਹੜੇ ਲੋਕ ਸਾਗ ਨਾਲ ਕਣਕ ਦੀ ਰੋਟੀ ਖਾਂਦੇ ਹਨ, ਉਹਨਾਂ ਨੂੰ ਨਾਲ ਨਿੰਬੂ ਦਾ ਅਚਾਰ ਜ਼ਰੂਰ ਖਾਣਾ ਚਾਹੀਦਾ ਹੈ। ਇਸ ਨਾਲ ਸਾਗ ਖਾਣ ਨਾਲ ਕਦੇ ਵੀ ਤੁਹਾਡੇ ਤੇਜ਼ਾਬ ਨਹੀਂ ਬਣੇਗਾ। ਨੰਬਰ ਪੰਦਰਾਂ, ਸਾਗ ਵਿੱਚ ਜਦੋਂ ਵੀ ਤੁਸੀਂ ਆਲਣ ਪਾਉਂਦੇ ਹੋ ਤਾਂ ਉਸ ਨੂੰ ਹਮੇਸ਼ਾ ਭੁੰਨ ਕੇ ਪਾਓ। ਇਸ ਨਾਲ ਸਾਗ ਜਲਦੀ ਪੱਕ ਜਾਂਦਾ ਹੈ ਤੇ ਨਾਲ ਹੀ ਸਾਗ ਸਵਾਦ ਵੀ ਬਣਦਾ ਹੈ। ਨੰਬਰ ਸੋਲਾਂ, ਜਿਨ੍ਹਾਂ ਲੋਕਾਂ ਦੇ ਸੀਨੇ ਵਿੱਚ ਜਲਣ ਜ਼ਿਆਦਾ ਹੁੰਦੀ ਹੋਵੇ, ਉਹਨਾਂ ਨੂੰ ਚਾਹ ਦਾ ਸੇਵਨ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਇਸ ਨਾਲ ਇਹ ਸਮੱਸਿਆ ਹੋਰ ਵਧਣ ਲੱਗ ਜਾਂਦੀ ਹੈ। ਨੰਬਰ ਸਤਾਰਾਂ, ਜਦੋਂ ਵੀ ਤੁਸੀਂ ਚੌਲ ਬਣਾਉਂਦੇ ਹੋ, ਉਸ ਦੇ ਬਚੇ ਹੋਏ ਪਾਣੀ ਵਿੱਚ ਨਿੰਬੂ ਦਾ ਰਸ ਮਿਲਾ ਕੇ ਵਾਲਾਂ ਵਿੱਚ ਲਗਾ ਲਓ। ਇਸ ਨੂੰ ਅੱਧਾ ਘੰਟਾ ਰੱਖੋ, ਫਿਰ ਵਾਲਾਂ ਨੂੰ ਧੋ ਦਿਓ। ਇਸ ਨਾਲ ਤੁਹਾਡੇ ਵਾਲਾਂ ਉੱਪਰ ਜ਼ਿਆਦਾ ਚਮਕ ਆਵੇਗੀ ਤੇ ਨਾਲ ਹੀ ਵਾਲ ਵੀ ਨਹੀਂ ਝੜਨਗੇ। ਨੰਬਰ ਅਠਾਰਾਂ, ਜਦੋਂ ਵੀ ਤੁਸੀਂ ਮਿਰਚ ਦਾ ਅਚਾਰ ਪਾਉਂਦੇ ਹੋ ਤਾਂ ਉਸ ਵਿੱਚ ਥੋੜ੍ਹੀ ਜਿਹੀ ਹਿੰਗ ਪਾ ਦਿਓ। ਇਸ ਨਾਲ ਅਚਾਰ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਵੇਗਾ। ਨੰਬਰ ਉੱਨੀ, ਔਲਿਆਂ ਦੇ ਅਚਾਰ ਵਿੱਚ ਥੋੜ੍ਹਾ ਜਿਹਾ ਸਿਰਕਾ ਮਿਕਸ ਕਰ ਦਿਓ। ਇਸ ਨਾਲ ਅਚਾਰ ਸਵਾਦ ਬਣੇਗਾ ਤੇ ਨਾਲ ਹੀ ਜਲਦੀ ਖਰਾਬ ਵੀ ਨਹੀਂ ਹੋਵੇਗਾ। ਨੰਬਰ ਵੀਹ, ਜੇਕਰ ਤੁਸੀਂ ਫਰਸ਼ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਗਰਮ ਪਾਣੀ ਵਿੱਚ ਇੱਕ ਕੱਪ ਭਰ ਕੇ ਸਿਰਕੇ ਦਾ ਪਾਓ ਤੇ ਫਰਸ਼ ਉੱਪਰ ਰਗੜ ਕੇ ਪੋਚਾ ਲਗਾ ਦਿਓ। ਇਸ ਨਾਲ ਫਰਸ਼ ਇੰਨਾ ਚਮਕ ਜਾਵੇਗਾ ਕਿ ਤੁਸੀਂ ਖੁਦ ਦੇਖ ਕੇ ਹੈਰਾਨ ਹੋਵੋਗੇ।
ਆਓ ਜਾਣਦੇ ਹਾਂ ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਹੌਸਲਾ ਅਫਜ਼ਾਈ ਲਈ ਲਾਈਕ ਤੇ ਕਮੈਂਟ ਵੀ ਜ਼ਰੂਰ ਕਰੋ। ਨੰਬਰ ਇੱਕ, ਹਲਦੀ ਵਿੱਚ ਮੌਜੂਦ ਐਂਟੀਬੈਕਟੀਰੀਅਲ ਅਤੇ ਔਸ਼ਧੀ ਦੇ ਗੁਣ ਸਰੀਰ ਵਿੱਚ ਬਲੱਡ ਸਰਕੂਲੇਸ਼ਨ ਨੂੰ ਵਧਾਉਣ ਵਿੱਚ ਬਹੁਤ ਮਦਦ ਕਰਦੇ ਹਨ। ਜਦੋਂ ਵੀ ਤੁਹਾਡੇ ਹੱਥ ਪੈਰ ਸੁੰਨ ਹੋਣ ਤਾਂ ਹਲਦੀ ਵਾਲੇ ਦੁੱਧ ਵਿੱਚ ਸ਼ਹਿਦ ਮਿਲਾ ਕੇ ਪੀਓ। ਰੋਜ਼ਾਨਾ ਇਸ ਦੁੱਧ ਦੀ ਵਰਤੋਂ ਕਰਨ ਨਾਲ ਇਹ ਸਮੱਸਿਆ ਜੜ੍ਹ ਤੋਂ ਖਤਮ ਹੋਵੇਗੀ। ਨੰਬਰ ਦੋ, ਦਾੜ੍ਹੀ ਮੁੱਛ ਦੇ ਵਾਲਾਂ ਨੂੰ ਕਾਲਾ ਕਰਨ ਲਈ ਨਾਰੀਅਲ ਤੇਲ ਵਿੱਚ ਦਹੀਂ ਨੂੰ ਮਿਲਾ ਕੇ ਇੱਕ ਪੇਸਟ ਬਣਾਓ। ਇਸ ਪੇਸਟ ਨੂੰ ਕੁਝ ਦਿਨਾਂ ਤੱਕ ਲਾਉਣ ਨਾਲ ਵਾਲ ਕਾਲੇ ਹੋਣ ਲੱਗ ਜਾਂਦੇ ਹਨ। ਇਸ ਤੋਂ ਇਲਾਵਾ ਗਾਂ ਦਾ ਮੱਖਣ ਵੀ ਤੁਸੀਂ ਲਗਾ ਸਕਦੇ ਹੋ। ਨੰਬਰ ਤਿੰਨ, ਆਪਣੇ ਘਰ ਦੀ ਰਸੋਈ ਵਿੱਚ ਕਦੇ ਵੀ ਟੂਟੀ ਨੂੰ ਟਪਕਣ ਨਹੀਂ ਦੇਣਾ ਚਾਹੀਦਾ। ਇਸ ਦੇ ਨਾਲ ਹੀ ਜਿਸ ਬਰਤਨ ਵਿੱਚ ਪਾਣੀ ਰਿਸ ਰਿਹਾ ਹੈ, ਉਹਨਾਂ ਦੀ ਮੁਰੰਮਤ ਜ਼ਰੂਰ ਕਰਾਓ, ਕਿਉਂਕਿ ਇਹਨਾਂ ਦਾ ਸਿੱਧਾ ਅਸਰ ਸਾਡੇ ਘਰ ਦੀ ਆਰਥਿਕਤਾ ਤੇ ਹੀ ਪੈਂਦਾ ਹੈ। ਨੰਬਰ ਚਾਰ, ਸਾਨੂੰ ਰੋਜ਼ਾਨਾ ਇੱਕ ਸੇਬ ਜ਼ਰੂਰ ਖਾਣਾ ਚਾਹੀਦਾ ਹੈ, ਕਿਉਂਕਿ ਇਹ ਸਾਡੇ ਖੂਨ ਨੂੰ ਜੰਮਣ ਨਹੀਂ ਦਿੰਦਾ ਤੇ ਨਾਲ ਹੀ ਸਾਡੇ ਦਿਲ ਦੀ ਵੀ ਬਹੁਤ ਰੱਖਿਆ ਕਰਦਾ ਹੈ। ਨੰਬਰ ਪੰਜ, ਜੇਕਰ ਅਸੀਂ ਨਿੰਬੂ ਦੇ ਰਸ ਨੂੰ ਆਪਣੇ ਚਿਹਰੇ ਉੱਪਰ ਮਸਲ ਲਈਏ ਤੇ ਫਿਰ ਕੁਝ ਸਮਾਂ ਲਗਾ ਕੇ ਰੱਖ ਲਈਏ, ਇਸ ਤੋਂ ਬਾਅਦ ਪਾਣੀ ਨਾਲ ਧੋ ਲਈਏ ਤਾਂ ਸਾਡੇ ਚਿਹਰੇ ਉੱਪਰ ਪਈਆਂ ਝੁਰੜੀਆਂ ਖਤਮ ਹੋਣ ਲੱਗ ਜਾਂਦੀਆਂ ਹਨ। ਨੰਬਰ ਛੇ, ਕੇਲੇ ਦੇ ਪੱਤੇ ਸਿੱਕਰੀ ਨੂੰ ਦੂਰ ਕਰਨ ਵਿੱਚ ਬਹੁਤ ਮਦਦਗਾਰ ਹਨ। ਇਸ ਲਈ ਸਭ ਤੋਂ ਪਹਿਲਾਂ ਕੇਲੇ ਦੇ ਪੱਤਿਆਂ ਨੂੰ ਛੋਟੇ ਟੁਕੜਿਆਂ ਵਿੱਚ ਕੱਟ ਲਓ। ਉਸ ਦੇ ਬਾਅਦ ਪੀਸ ਕੇ ਪਾਣੀ ਵਿੱਚ ਮਿਕਸ ਕਰਕੇ ਪੇਸਟ ਬਣਾ ਲਓ। ਇਸ ਪੇਸਟ ਨੂੰ ਪੰਦਰਾਂ ਮਿੰਟ ਤੱਕ ਵਾਲਾਂ ਵਿੱਚ ਲਗਾ ਕੇ ਹੀ ਰੱਖੋ ਤੇ ਉਸ ਤੋਂ ਬਾਅਦ ਧੋ ਲਓ। ਇਸ ਦੇ ਬਾਅਦ ਵਾਲਾਂ ਵਿੱਚ ਮਾਈਲਡ ਹੇਅਰ ਆਇਲ ਲਗਾ ਲਓ। ਇਸ ਨਾਲ ਸਿੱਕਰੀ ਕਾਫੀ ਘੱਟ ਹੋ ਜਾਵੇਗੀ। ਇਸ ਦੀ ਵਰਤੋਂ ਹਫ਼ਤੇ ਵਿੱਚ ਦੋ ਵਾਰ ਜ਼ਰੂਰ ਕਰੋ। ਨੰਬਰ ਸੱਤ, ਜ਼ੁਕਾਮ ਵਿੱਚ ਨਿੰਬੂ ਦਾ ਸੇਵਨ ਕਾਫੀ ਫਾਇਦੇਮੰਦ ਹੁੰਦਾ ਹੈ। ਨਿੰਬੂ ਦੇ ਨਾਲ ਕਾਲੀ ਮਿਰਚ ਦਾ ਸੇਵਨ ਕਰਨ ਨਾਲ ਕਫ ਢਿੱਲਾ ਹੋ ਕੇ ਨਿਕਲ ਜਾਂਦਾ ਹੈ। ਇਸ ਲਈ ਜ਼ੁਕਾਮ ਤੋਂ ਛੁਟਕਾਰਾ ਪਾਉਣ ਲਈ ਕੱਟੇ ਹੋਏ ਨਿੰਬੂ ਤੇ ਕਾਲੀ ਮਿਰਚ ਛਿੜਕ ਕੇ ਚੂਸ ਲਓ, ਕਫ ਤੋਂ ਤੁਰੰਤ ਆਰਾਮ ਮਿਲੇਗਾ।
ਨੰਬਰ ਅੱਠ, ਜੇਕਰ ਤੁਹਾਡੇ ਦਰਦ ਹੋ ਰਿਹਾ ਹੈ ਜਾਂ ਫਿਰ ਸੋਜ ਦੀ ਸਮੱਸਿਆ ਹੈ ਤਾਂ ਦਰਦ ਵਾਲੀ ਥਾਂ ਤੇ ਨਮਕ ਦਾ ਸੇਕ ਕਰਨ ਨਾਲ ਆਰਾਮ ਮਿਲਦਾ ਹੈ। ਇਸ ਦੇ ਇਲਾਵਾ ਟੱਬ ਵਿੱਚ ਗਰਮ ਪਾਣੀ ਅਤੇ ਇੱਕ ਚਮਚ ਨਮਕ ਮਿਲਾ ਕੇ ਉਸ ਵਿੱਚ ਹੱਥਾਂ ਪੈਰਾਂ ਨੂੰ ਡੁਬਾਉਣ ਨਾਲ ਵੀ ਕਾਫੀ ਹੱਦ ਤੱਕ ਰਾਹਤ ਮਿਲਦੀ ਹੈ। ਨੰਬਰ ਨੌਂ, ਜੇਕਰ ਕੋਈ ਜ਼ਖਮ ਹੋਵੇ ਤਾਂ ਉਸ ਨੂੰ ਠੀਕ ਕਰਨ ਲਈ ਹਲਕੀ ਮਲਾਈ ਨੂੰ ਗਰਮ ਕਰਕੇ ਜ਼ਖਮ ਵਾਲੀ ਥਾਂ ਤੇ ਬੰਨ੍ਹ ਲਓ, ਜ਼ਖਮ ਜਲਦੀ ਠੀਕ ਹੋ ਜਾਵੇਗਾ। ਪਰ ਇਸ ਗੱਲ ਦਾ ਖਿਆਲ ਖਾਸ ਰੱਖੋ ਕਿ ਮਲਾਈ ਨੂੰ ਉਨਾ ਕੁ ਹੀ ਗਰਮ ਕਰੋ ਜਿੰਨਾ ਕੁ ਤੁਸੀਂ ਸਹਿ ਸਕਦੇ ਹੋ। ਨੰਬਰ ਦਸ, ਜਿਹੜੇ ਲੋਕ ਕਈ ਵਾਰ ਦਵਾਈ ਖਾ ਕੇ ਉੱਪਰ ਦੀ ਚਾਹ ਪੀ ਲੈਂਦੇ ਹਨ, ਉਹਨਾਂ ਦੇ ਸਿੱਧਾ ਅਸਰ ਗੁਰਦਿਆਂ ਉੱਪਰ ਪੈਂਦਾ ਹੈ। ਇਸ ਨਾਲ ਗੁਰਦੇ ਖਰਾਬ ਹੋਣ ਲੱਗ ਜਾਂਦੇ ਹਨ, ਕਿਉਂਕਿ ਦਵਾਈ ਅਤੇ ਚਾਹ ਦਾ ਕੋਈ ਆਪਸ ਵਿੱਚ ਮੇਲ ਨਹੀਂ ਹੈ। ਨੰਬਰ ਗਿਆਰਾਂ, ਗੰਨੇ ਦੇ ਰਸ ਵਿੱਚ ਜੇਕਰ ਅਸੀਂ ਹਲਕੀ ਜਿਹੀ ਅਦਰਕ ਮਿਲਾ ਕੇ ਪੀ ਲਈਏ ਤਾਂ ਇਸ ਨਾਲ ਗਰਮੀ ਲੱਗਣ ਦਾ ਅਹਿਸਾਸ ਸਾਨੂੰ ਬਹੁਤ ਘੱਟ ਹੁੰਦਾ ਹੈ। ਨੰਬਰ ਬਾਰਾਂ, ਜੇਕਰ ਭਾਂਡਿਆਂ ਵਿੱਚੋਂ ਆਸਾਨੀ ਨਾਲ ਚਿਕਨਾਈ ਦੂਰ ਕਰਨਾ ਚਾਹੁੰਦੇ ਹੋ ਤਾਂ ਇੱਕ ਕੌਲੀ ਵਿੱਚ ਨਿੰਬੂ ਅਤੇ ਡਿਟਰਜੈਂਟ ਪਾ ਕੇ ਘੋਲ ਤਿਆਰ ਕਰ ਲਓ। ਫਿਰ ਇਸ ਤੋਂ ਬਾਅਦ ਕਾਟਨ ਦੇ ਕੱਪੜੇ ਨਾਲ ਬਰਤਨ ਵਿੱਚ ਚੰਗੀ ਤਰ੍ਹਾਂ ਨਾਲ ਫੇਰੋ। ਇਸ ਤਰ੍ਹਾਂ ਕਰਨ ਨਾਲ ਉਹ ਆਸਾਨੀ ਨਾਲ ਸਾਫ਼ ਹੋ ਜਾਵੇਗਾ। ਨੰਬਰ ਤੇਰਾਂ, ਪੇਟ ਅਤੇ ਕਮਰ ਦੀ ਚਰਬੀ ਨੂੰ ਘੱਟ ਕਰਨ ਲਈ ਰੋਟੀ ਹਮੇਸ਼ਾ ਚਬਾ ਕੇ ਹੌਲੀ-ਹੌਲੀ ਹੀ ਖਾਓ। ਨੰਬਰ ਚੌਦਾਂ, ਕਈ ਵਿਅਕਤੀਆਂ ਦੀ ਆਦਤ ਹੁੰਦੀ ਹੈ ਕਿ ਉਹ ਸ਼ਾਮ ਨੂੰ ਸੌਂ ਜਾਂਦੇ ਹਨ। ਸ਼ਾਮ ਨੂੰ ਪੰਜ ਵਜੇ ਤੋਂ ਸੱਤ ਵਜੇ ਤੱਕ ਸੌਂ ਜਾਣ ਨੂੰ ਚੰਗਾ ਨਹੀਂ ਮੰਨਿਆ ਜਾਂਦਾ, ਇਸ ਲਈ ਇਸ ਸਮੇਂ ਕਦੇ ਵੀ ਸੌਵੋ ਨਾ। ਨੰਬਰ ਪੰਦਰਾਂ, ਜੇਕਰ ਤੁਸੀਂ ਓਪਨ ਪੋਰਸ ਤੋਂ ਪਰੇਸ਼ਾਨ ਹੋ ਤਾਂ ਗ੍ਰੀਨ ਟੀ ਵਾਲਾ ਟੋਨਰ ਆਪਣੀ ਸਕਿਨ ਤੇ ਇਸਤੇਮਾਲ ਕਰੋ। ਇਹ ਟੋਨਰ ਇਹਨਾਂ ਨੂੰ ਰਿਕਵਰ ਕਰਨ ਵਿੱਚ ਕਾਫੀ ਮਦਦ ਕਰਦਾ ਹੈ। ਨੰਬਰ ਸੋਲਾਂ, ਜੇਕਰ ਤੁਹਾਨੂੰ ਗਲੇ ਦੀ ਕੋਈ ਵੀ ਸਮੱਸਿਆ ਹੋਵੇ ਤਾਂ ਦਾਲਚੀਨੀ ਦਾ ਰੋਜ਼ਾਨਾ ਸੇਵਨ ਕਰੋ। ਇਸ ਨਾਲ ਤੁਹਾਨੂੰ ਕਾਫੀ ਹੱਦ ਤੱਕ ਰਾਹਤ ਮਿਲੇਗੀ। ਨੰਬਰ ਸਤਾਰਾਂ, ਜਦੋਂ ਵੀ ਤੁਸੀਂ ਚੌਲ ਬਣਾਉਂਦੇ ਹੋ, ਉਸ ਦੇ ਬਚੇ ਹੋਏ ਪਾਣੀ ਵਿੱਚ ਨਿੰਬੂ ਦਾ ਰਸ ਮਿਲਾ ਕੇ ਵਾਲਾਂ ਵਿੱਚ ਲਗਾ ਲਓ। ਇਸ ਨੂੰ ਅੱਧਾ ਘੰਟਾ ਰੱਖੋ, ਫਿਰ ਵਾਲਾਂ ਨੂੰ ਧੋ ਦਿਓ। ਇਸ ਨਾਲ ਤੁਹਾਡੇ ਵਾਲਾਂ ਉੱਪਰ ਜ਼ਿਆਦਾ ਚਮਕ ਆਵੇਗੀ ਤੇ ਨਾਲ ਹੀ ਵਾਲ ਵੀ ਨਹੀਂ ਝੜਨਗੇ।
ਨੰਬਰ ਅਠਾਰਾਂ, ਜੇਕਰ ਤੁਸੀਂ ਆਪਣਾ ਵਜ਼ਨ ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਰੋਜ਼ਾਨਾ ਦਾਲਾਂ ਦਾ ਸੇਵਨ ਕਰੋ। ਇਹ ਸਾਡਾ ਵਜ਼ਨ ਘਟਾਉਣ ਵਿੱਚ ਬਹੁਤ ਮਦਦ ਕਰਦੀਆਂ ਹਨ। ਇਸ ਦੇ ਨਾਲ ਹੀ ਇਹਨਾਂ ਨਾਲ ਸਾਡੇ ਸਰੀਰ ਨੂੰ ਤਾਕਤ ਵੀ ਮਿਲਦੀ ਹੈ। ਨੰਬਰ ਉੱਨੀ, ਔਰਤਾਂ ਮਰਦਾਂ ਦੇ ਘਰਾਂ ਦੇ ਕੰਮਾਂ ਵਿੱਚ ਗੁਜ਼ਾਰੇ ਇਕੱਤੀ ਮਿੰਟਾਂ ਦੇ ਮੁਕਾਬਲੇ ਪ੍ਰਤੀ ਦਿਨ ਦੋ ਸੌ ਸਤਾਨਵੇਂ ਮਿੰਟ ਘਰ ਦਾ ਕੰਮ ਕਰਦੀਆਂ ਹਨ। ਨੰਬਰ ਵੀਹ, ਹਿਚਕੀ ਲੱਗੀ ਹੋਵੇ ਤਾਂ ਇਸ ਨੂੰ ਜਲਦੀ ਰੋਕਣ ਲਈ ਮੂਲੀਆਂ ਦੇ ਪੱਤੇ ਅਤੇ ਤੁਲਸੀ ਦੇ ਪੱਤੇ ਖਾਣੇ ਚਾਹੀਦੇ ਹਨ ਜਾਂ ਫਿਰ ਵੱਧ ਤੋਂ ਵੱਧ ਪਾਣੀ ਪੀਣਾ ਚਾਹੀਦਾ ਹੈ। ਇਸ ਤਰ੍ਹਾਂ ਨਾਲ ਆਸਾਨੀ ਨਾਲ ਹਿਚਕੀ ਬੰਦ ਹੋ ਜਾਂਦੀ ਹੈ। ਨੰਬਰ ਇੱਕੀ, ਮੂੰਗੀ ਦੀ ਦਾਲ ਨੂੰ ਜੇਕਰ ਅਸੀਂ ਰਾਤ ਨੂੰ ਭਿਉਂ ਕੇ ਰੱਖ ਦਈਏ ਤਾਂ ਇਹ ਪਚਣਯੋਗ ਹੋ ਜਾਵੇਗੀ ਤੇ ਸਵੇਰੇ ਉਸ ਦੇ ਵਿੱਚ ਦੋ ਲੌਂਗ ਪਾ ਦਿਓ। ਇਸ ਨਾਲ ਹੀ ਖਾਣ ਉੱਤੇ ਪੇਟ 'ਚ ਗੈਸ ਕਦੇ ਵੀ ਨਹੀਂ ਬਣੇਗੀ। ਨੰਬਰ ਬਾਈ, ਤਰਬੂਜ਼ ਨੂੰ ਲੂਣ ਲਗਾ ਕੇ ਜੇਕਰ ਅਸੀਂ ਖਾਂਦੇ ਹਾਂ ਤਾਂ ਇਸ ਨਾਲ ਬਦਹਜ਼ਮੀ ਕਦੇ ਨਹੀਂ ਹੋਵੇਗੀ ਤੇ ਨਾਲ ਹੀ ਤਰਬੂਜ਼ ਹਜ਼ਮ ਵੀ ਜਲਦੀ ਹੋ ਜਾਵੇਗਾ। ਨੰਬਰ ਤੇਈ, ਚੀਕੂ ਦਾ ਫਲ ਸਾਡੀ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੈ, ਖਾਸ ਕਰਕੇ ਸਾਡੀ ਸਕਿਨ ਅਤੇ ਵਾਲਾਂ ਲਈ। ਨੰਬਰ ਚੌਵੀ, ਕੇਲੇ ਜ਼ਿਆਦਾ ਖਾਧੇ ਜਾਣ ਤਾਂ ਇੱਕ ਇਲਾਇਚੀ ਚਬਾ ਲਓ, ਸਭ ਆਸਾਨੀ ਨਾਲ ਪਚ ਜਾਣਗੇ। ਨੰਬਰ ਪੱਚੀ, ਥਕੇਵੇਂ ਕਾਰਨ ਸਰੀਰ ਵਿੱਚ ਜੇਕਰ ਦਰਦ ਹੋ ਰਿਹਾ ਹੋਵੇ ਤਾਂ ਲੂਣ ਮਿਲੇ ਸਰ੍ਹੋਂ ਦੇ ਤੇਲ ਨੂੰ ਕੋਸਾ ਕਰਕੇ ਮਾਲਿਸ਼ ਆਪਣੇ ਪੂਰੇ ਸਰੀਰ ਉੱਪਰ ਕਰੋ ਅਤੇ ਕੋਸੇ ਪਾਣੀ ਨਾਲ ਨਹਾ ਲਵੋ। ਇਸ ਤਰ੍ਹਾਂ ਕਰਨ ਨਾਲ ਦਰਦ ਤੋਂ ਬਹੁਤ ਰਾਹਤ ਮਿਲਦੀ ਹੈ। ਨੰਬਰ ਛੱਬੀ, ਜਾਮਣਾਂ ਜ਼ਿਆਦਾ ਖਾ ਲਈਆਂ ਹੋਣ ਅਤੇ ਜੀ ਘਬਰਾ ਰਿਹਾ ਹੋਵੇ ਤਾਂ ਅੰਬ ਖਾ ਲਓ, ਜੀ ਘਬਰਾਉਣਾ ਹਟ ਜਾਵੇਗਾ। ਨੰਬਰ ਸਤਾਈ, ਜੇਕਰ ਤੁਹਾਡਾ ਗਲਾ ਬੈਠਿਆ ਹੋਇਆ ਹੈ ਤਾਂ ਸੌਂਫ ਚਬਾਉਣ ਨਾਲ ਗਲਾ ਸਾਫ਼ ਹੋ ਜਾਂਦਾ ਹੈ। ਗਲੇ ਦੇ ਵਿੱਚ ਖਰਾਸ਼ ਹੋਣ ਦੇ ਹਾਲਾਤ ਵਿੱਚ ਸੌਂਫ ਚਬਾਓ, ਗਲੇ ਦੀ ਖਰਾਸ਼ ਹੋਣੋਂ ਵੀ ਹਟ ਜਾਵੇਗੀ। ਸੋ ਇਸ ਦੇ ਨਾਲ ਹੀ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।